ਚੋਰ ਤਾਂ ਤੁਸੀਂ ਬੜੇ ਵੇਖੇ ਹੋਣੇ ਆ, ਪਰ ਅਜਿਹਾ ਚੋਰ ਕਿ ਜਿਹੜਾ ਘੋੜੇ ਦੇ ਉੱਤੇ ਆ ਕੇ ਚੋਰੀ ਕਰੇ, ਉਹ ਵੀ ਮੰਦਿਰ ਦੇ ਵਿੱਚ, ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਇਹ ਚੋਰੀ ਦਾ ਮੰਚਾ ਹੈ ਜਾਂ ਫਿਰ ਕੁਝ ਹੋਰ। ਜਿੱਥੇ ਬੁੱਧਵਾਰ ਨੂੰ ਰਾਤ ਨੂੰ ਘੋੜੇ ਤੇ ਸਵਾਰ ਹੋ ਕੇ ਚੋਰ ਚੋਰੀ ਕਰਨ ਪਹੁੰਚਦੇ ਨੇ। ਘੋੜਸਵਾਰ ਚੋਰਾਂ ਨੇ ਮੰਦਿਰ ਦੇ ਵਿੱਚ ਤੇ ਧਾਵਾ ਬੋਲਿਆ ਔਰ ਚੋਰੀ ਕਰਨ ਲਈ ਦਾਨ ਪਾਤਰ ਨੂੰ ਉਖਾੜਨਾ ਸ਼ੁਰੂ ਕਰ ਦਿੱਤਾ। ਇਸੇ ਦੌਰਾਨ ਕਿਉਂਕਿ ਇਹ ਮੰਦਿਰ ਜਿਹੜਾ ਸੀਗਾ ਲੋਕੈਲਿਟੀ ਦੇ ਵਿੱਚ ਸੀਗਾ ਤੇ ਸਥਾਨਕ ਲੋਕਾਂ ਦੀ ਨੀਂਦ ਖੁੱਲ ਗਈ ਤੇ ਉਹਨਾਂ ਨੇ ਚੋਰਾਂ ਦੇ ਉੱਤੇ ਧਾਵਾ ਬੋਲ ਦਿੱਤਾ ਤੇ ਜਿਸ ਤੋਂ ਬਾਅਦ ਚੋਰ ਆਪਣੇ ਘੋੜਿਆਂ ਸਮੇਤ ਫਰਾਰ ਹੋ ਗਏ। ਇਹ ਮੰਦਿਰ ਦੀ ਚੋਰੀ ਬਾਲ-ਬਾਲ ਬਚ ਗਈ। ਵੈਸੇ ਪੁਰਾਣੇ ਜ਼ਮਾਨਿਆਂ ਦੇ ਵਿੱਚ ਤਾਂ ਅਸੀਂ ਅਕਸਰ ਦੇਖਿਆ ਸੀ ਵੀ ਡਾਕੂ ਚੋਰ ਘੋੜਿਆਂ ਤੇ ਸਵਾਰ ਹੋ ਕੇ ਆਉਂਦੇ ਸੀਗੇ, ਪਰ ਇਹ ਘੋੜਿਆਂ ਤੇ ਸਵਾਰ ਹੋ ਕੇ ਆਉਣ ਵਾਲੇ ਮਾਡਰਨ ਜ਼ਮਾਨੇ ਦੇ ਚੋਰ ਕਿੱਥੋਂ ਆਏ, ਅਜੇ ਤੱਕ ਕੁਝ ਨਹੀਂ ਪਤਾ ਲੱਗ ਸਕਿਆ। ਪਰ ਇਹ ਪੂਰੀ ਕਰਤੂਤ CCTV ਦੇ ਵਿੱਚ ਕੈਦ ਹੋ ਗਈ ਹੈ। ਜਿਹੜੀ ਇਸ ਸਮੇਂ ਤੁਸੀਂ ਵੀਡੀਓ ਦੇਖ ਰਹੇ ਹੋ, ਇਹ CCTV ਜਿਹੜਾ ਮੰਦਿਰ ਦੇ ਵਿੱਚ ਲੱਗਿਆ ਸੀ ਉਸ ਦੀ ਵੀਡੀਓ ਹੈ। ਯੂਪੀ ਦੇ ਕਾਨਪੁਰ ਦੇ ਵਿੱਚ ਚੋਰੀ ਦਾ ਅਨੋਖਾ ਮਾਮਲਾ ਸਾਹਮਣੇ ਆਇਆ। ਚੋਰ ਤਾਂ ਤੁਸੀਂ ਬੜੇ ਵੇਖੇ ਹੋਣੇ ਆ, ਪਰ ਅਜਿਹਾ ਚੋਰ ਕਿ ਜਿਹੜਾ ਘੋੜੇ ਦੇ ਉੱਤੇ ਆ ਕੇ ਚੋਰੀ ਕਰੇ, ਉਹ ਵੀ ਮੰਦਿਰ ਦੇ ਵਿੱਚ, ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਇਹ ਚੋਰੀ ਦਾ ਮੰਚਾ ਹੈ ਜਾਂ ਫਿਰ ਕੁਝ ਹੋਰ। ਜਿੱਥੇ ਬੁੱਧਵਾਰ ਨੂੰ ਰਾਤ ਨੂੰ ਘੋੜੇ ਤੇ ਸਵਾਰ ਹੋ ਕੇ ਚੋਰ ਚੋਰੀ ਕਰਨ ਪਹੁੰਚਦੇ ਨੇ। ਘੋੜਸਵਾਰ ਚੋਰਾਂ ਨੇ ਮੰਦਿਰ ਦੇ ਵਿੱਚ ਤੇ ਧਾਵਾ ਬੋਲਿਆ ਔਰ ਚੋਰੀ ਕਰਨ ਲਈ ਦਾਨ ਪਾਤਰ ਨੂੰ ਉਖਾੜਨਾ ਸ਼ੁਰੂ ਕਰ ਦਿੱਤਾ। ਇਸੇ ਦੌਰਾਨ ਕਿਉਂਕਿ ਇਹ ਮੰਦਿਰ ਜਿਹੜਾ ਸੀਗਾ ਲੋਕੈਲਿਟੀ ਦੇ ਵਿੱਚ ਸੀਗਾ ਤੇ ਸਥਾਨਕ ਲੋਕਾਂ ਦੀ ਨੀਂਦ ਖੁੱਲ ਗਈ ਤੇ ਉਹਨਾਂ ਨੇ ਚੋਰਾਂ ਦੇ ਉੱਤੇ ਧਾਵਾ ਬੋਲ ਦਿੱਤਾ ਤੇ ਜਿਸ ਤੋਂ ਬਾਅਦ ਚੋਰ ਆਪਣੇ ਘੋੜਿਆਂ ਸਮੇਤ ਫਰਾਰ ਹੋ ਗਏ। ਇਹ ਮੰਦਿਰ ਦੀ ਚੋਰੀ ਬਾਲ-ਬਾਲ ਬਚ ਗਈ। ਵੈਸੇ ਪੁਰਾਣੇ ਜ਼ਮਾਨਿਆਂ ਦੇ ਵਿੱਚ ਤਾਂ ਅਸੀਂ ਅਕਸਰ ਦੇਖਿਆ ਸੀ ਵੀ ਡਾਕੂ ਚੋਰ ਘੋੜਿਆਂ ਤੇ ਸਵਾਰ ਹੋ ਕੇ ਆਉਂਦੇ ਸੀਗੇ, ਪਰ ਇਹ ਘੋੜਿਆਂ ਤੇ ਸਵਾਰ ਹੋ ਕੇ ਆਉਣ ਵਾਲੇ ਮਾਡਰਨ ਜ਼ਮਾਨੇ ਦੇ ਚੋਰ ਕਿੱਥੋਂ ਆਏ, ਅਜੇ ਤੱਕ ਕੁਝ ਨਹੀਂ ਪਤਾ ਲੱਗ ਸਕਿਆ। ਪਰ ਇਹ ਪੂਰੀ ਕਰਤੂਤ CCTV ਦੇ ਵਿੱਚ ਕੈਦ ਹੋ ਗਈ ਹੈ। ਜਿਹੜੀ ਇਸ ਸਮੇਂ ਤੁਸੀਂ ਵੀਡੀਓ ਦੇਖ ਰਹੇ ਹੋ, ਇਹ CCTV ਜਿਹੜਾ ਮੰਦਿਰ ਦੇ ਵਿੱਚ ਲੱਗਿਆ ਸੀ ਉਸ ਦੀ ਵੀਡੀਓ ਹੈ। ਯੂਪੀ ਦੇ ਕਾਨਪੁਰ ਦੇ ਵਿੱਚ ਚੋਰੀ ਦਾ ਅਨੋਖਾ ਮਾਮਲਾ ਸਾਹਮਣੇ ਆਇਆ। ਚੋਰ ਤਾਂ ਤੁਸੀਂ ਬੜੇ ਵੇਖੇ ਹੋਣੇ ਆ, ਪਰ ਅਜਿਹਾ ਚੋਰ ਕਿ ਜਿਹੜਾ ਘੋੜੇ ਦੇ ਉੱਤੇ ਆ ਕੇ ਚੋਰੀ ਕਰੇ, ਉਹ ਵੀ ਮੰਦਿਰ ਦੇ ਵਿੱਚ, ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਇਹ ਚੋਰੀ ਦਾ ਮੰਚਾ ਹੈ ਜਾਂ ਫਿਰ ਕੁਝ ਹੋਰ। ਜਿੱਥੇ ਬੁੱਧਵਾਰ ਨੂੰ ਰਾਤ ਨੂੰ ਘੋੜੇ ਤੇ ਸਵਾਰ ਹੋ ਕੇ ਚੋਰ ਚੋਰੀ ਕਰਨ ਪਹੁੰਚਦੇ ਨੇ। ਘੋੜਸਵਾਰ ਚੋਰਾਂ ਨੇ ਮੰਦਿਰ ਦੇ ਵਿੱਚ ਤੇ ਧਾਵਾ ਬੋਲਿਆ ਔਰ ਚੋਰੀ ਕਰਨ ਲਈ ਦਾਨ ਪਾਤਰ ਨੂੰ ਉਖਾੜਨਾ ਸ਼ੁਰੂ ਕਰ ਦਿੱਤਾ। ਇਸੇ ਦੌਰਾਨ ਕਿਉਂਕਿ ਇਹ ਮੰਦਿਰ ਜਿਹੜਾ ਸੀਗਾ ਲੋਕੈਲਿਟੀ ਦੇ ਵਿੱਚ ਸੀਗਾ ਤੇ ਸਥਾਨਕ ਲੋਕਾਂ ਦੀ ਨੀਂਦ ਖੁੱਲ ਗਈ ਤੇ ਉਹਨਾਂ ਨੇ ਚੋਰਾਂ ਦੇ ਉੱਤੇ ਧਾਵਾ ਬੋਲ ਦਿੱਤਾ ਤੇ ਜਿਸ ਤੋਂ ਬਾਅਦ ਚੋਰ ਆਪਣੇ ਘੋੜਿਆਂ ਸਮੇਤ ਫਰਾਰ ਹੋ ਗਏ। ਇਹ ਮੰਦਿਰ ਦੀ ਚੋਰੀ ਬਾਲ-ਬਾਲ ਬਚ ਗਈ। ਵੈਸੇ ਪੁਰਾਣੇ ਜ਼ਮਾਨਿਆਂ ਦੇ ਵਿੱਚ ਤਾਂ ਅਸੀਂ ਅਕਸਰ ਦੇਖਿਆ ਸੀ ਵੀ ਡਾਕੂ ਚੋਰ ਘੋੜਿਆਂ ਤੇ ਸਵਾਰ ਹੋ ਕੇ ਆਉਂਦੇ ਸੀਗੇ, ਪਰ ਇਹ ਘੋੜਿਆਂ ਤੇ ਸਵਾਰ ਹੋ ਕੇ ਆਉਣ ਵਾਲੇ ਮਾਡਰਨ ਜ਼ਮਾਨੇ ਦੇ ਚੋਰ ਕਿੱਥੋਂ ਆਏ, ਅਜੇ ਤੱਕ ਕੁਝ ਨਹੀਂ ਪਤਾ ਲੱਗ ਸਕਿਆ। ਪਰ ਇਹ ਪੂਰੀ ਕਰਤੂਤ CCTV ਦੇ ਵਿੱਚ ਕੈਦ ਹੋ ਗਈ ਹੈ। ਜਿਹੜੀ ਇਸ ਸਮੇਂ ਤੁਸੀਂ ਵੀਡੀਓ ਦੇਖ ਰਹੇ ਹੋ, ਇਹ CCTV ਜਿਹੜਾ ਮੰਦਿਰ ਦੇ ਵਿੱਚ ਲੱਗਿਆ ਸੀ ਉਸ ਦੀ ਵੀਡੀਓ ਹੈ। ਯੂਪੀ ਦੇ ਕਾਨਪੁਰ ਦੇ ਵਿੱਚ ਚੋਰੀ ਦਾ ਅਨੋਖਾ ਮਾਮਲਾ ਸਾਹਮਣੇ ਆਇਆ।